ਕੈਨੇਡਾ ਦੀ ਗੱਲ ਕਰਦੇ ਹਾਂ, ਜੇ ਕੈਨੇਡਾ ਦੀਆਂ ਪ੍ਰੋਵਿੰਸ ਤੇ ਝਾਤੀ ਮਾਰੀਏ ਤੇ Alberta ਇੱਕ ਇਹੋ ਜਿਹੀ ਪ੍ਰੋਵਿੰਸ ਹੈ ਜਿਹਦੇ ਸੁਰ ਹਮੇਸ਼ਾ ਵੱਖਰੇ ਰਹੇ ਨੇ। ਅਸੀਂ ਪਿਛਲੇ ਕੁਝ ਸਮੇਂ 'ਚ ਵੀ ਦੇਖਿਆ ਹੈ ਕਿ ਲਿਬਰਲ ਸਰਕਾਰ ਦੇ ਨਾਲ ਕਦੇ ਵੀ ਡੈਨੀਅਲ ਸਮਿਥ ਨੇ ਕਿਸੇ ਵੀ ਕੰਮ 'ਚ ਹਾਮੀ ਨਹੀਂ ਭਰੀ। ਜੀ ਜਸਟਿਨ ਟਰੂਡੋ ਨੇ ਕੋਈ ਹਾਊਸਿੰਗ ਫੰਡਸ ਦੀ ਗੱਲ ਕੀਤੀ ਤੇ ਇਹਨਾਂ ਨੇ ਵਿੱਚ ਲੱਤ ਅਡਾਈ ਨਵੀਂ। ਸੋ ਹੁਣ ਇਹ ਗੱਲਾਂ ਉੱਠ ਰਹੀਆਂ ਨੇ ਕਿ Alberta ਜਿਹੜਾ ਉਹ ਕੈਨੇਡਾ ਨਾਲੋਂ ਵੱਖਰਾ ਹੋਣਾ ਚਾਹੁੰਦਾ।
ਦੇਖੋ, ਵੱਖਰੇ ਹੋਣ ਦਾ ਜਦੋਂ ਅਸੀਂ ਫਿਰ ਉਹ ਗੱਲ ਆਉਂਦੀ ਹੈ, ਹੁਣ ਜਦੋਂ ਕੋਈ ਵੱਖਵਾਦੀ ਮੰਗ ਉੱਠਦੀ ਹੈ, ਸੈਪਰੇਟਿਸਟ ਜਿਹੜੀ ਮੂਵਮੈਂਟ ਉੱਠਦੀ ਹੈ, ਕਿਊਬਿਕ ਦੇ ਵਿੱਚ ਬਹੁਤ ਸਾਲ ਪਹਿਲਾਂ ਰੈਫਰੈਂਡਮ ਹੋਇਆ ਸੀ, ਥੋੜ੍ਹਾ ਜਿਹਾ ਫਰਕ ਨਾਲ ਉਹ ਹਾਰ ਗਿਆ ਸੀ ਕਿ ਅਸੀਂ ਵੱਖਰਾ ਮੁਲਕ ਬਣਾ ਲੈਣਾ। ਇੱਥੇ ਆਜ਼ਾਦੀ ਹੈ ਕਿ ਤੁਸੀਂ ਕਰ ਸਕਦੇ ਹੋ, ਪਰ ਉਹਦੀਆਂ ਕੋਈ ਸ਼ਰਤਾਂ ਤੈਅ ਹੁੰਦੀਆਂ ਨੇ ਰੈਫਰੈਂਡਮ ਦੀਆਂ। ਜਿਵੇਂ ਪਟੀਸ਼ਨ ਹੁੰਦੀ ਹੈ ਕਿ ਤੁਸੀਂ ਆਪਣੇ ਚੁਣੇ ਹੋਏ ਆਗੂਆਂ ਨੂੰ ਵੀ ਵਾਪਸ ਬੁਲਾ ਸਕਦੇ, ਸਿਗਨੇਚਰ ਦੀ ਲੋੜ ਹੁੰਦੀ ਹੈ। calgary ਦੇ ਮੇਅਰ ਨੂੰ ਵਾਪਸ ਬੁਲਾਉਣ ਦੀ ਕੋਸ਼ਿਸ਼ ਕੀਤੀ ਕਿ ਸਿਗਨੇਚਰ ਪੂਰੇ ਨਹੀਂ ਹੋਏ, ਉਹ ਵੱਖਰੀ ਗੱਲ ਹੈ। ਪਰ ਹੁਣ ਕਿੰਨੇ ਸਿਗਨੇਚਰ ਚਾਹੀਦੇ ਨੇ, ਕੀ ਪਰਸੈਂਟੇਜ ਚਾਹੀਦੀ ਹੈ, ਉਹਦੀਆਂ ਵੀ ਸ਼ਰਤਾਂ ਹੈਗੀਆਂ ਨੇ। ਇਸੇ ਤਰ੍ਹਾਂ ਜਿਹੜਾ ਆਮ ਪਬਲਿਕ ਦੁਆਰਾ ਸ਼ੁਰੂ ਕੀਤਾ ਗਿਆ ਰੈਫਰੈਂਡਮ ਕੋਈ ਇਸ ਤਰ੍ਹਾਂ ਦਾ ਹੋਵੇ ਕਿ Alberta ਤੇ ਵੱਖਰਾ ਹੋਣਾ ਚਾਹੁੰਦਾ, ਉਹਦੇ ਵੀ ਸਿਗਨੇਚਰਾਂ ਦੀ ਸ਼ਰਤ ਹੈ ਕਿ ਇੰਨੇ ਪਰਸੈਂਟ ਹੋਣੀਆਂ ਚਾਹੀਦੀਆਂ ਨੇ। ਸੋ ਉਹਦੇ ਬਾਰੇ Alberta ਸਰਕਾਰ ਨੇ ਕੁਝ ਨਵੇਂ ਨਿਯਮ ਜਿਹੜੇ ਨੇ ਉਹ ਬਦਲੀ ਕਰ ਦਿੱਤੇ ਨੇ, ਉਹਦੇ ਉਹਨਾਂ ਦੀ ਗੱਲ ਕਰਦੇ ਹਾਂ। Alberta ਦੀ ਪ੍ਰੀਮੀਅਰ ਡੈਨੀਅਲ ਸਮਿਥ, ਜਿਨ੍ਹਾਂ ਨੇ ਇਹ ਆਪਣੇ ਇੱਕ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਆਪਣੇ ਸਿਟੀਜ਼ਨ ਵਾਸਤੇ ਇੱਕ ਰੈਫਰੈਂਡਮ ਸ਼ੁਰੂ ਕਰਨ ਲਈ ਜਿਹੜਾ ਥ੍ਰੈਸ਼ਹੋਲਡ ਹੈ, ਭਾਵ ਜਿਹੜੀਆਂ ਉਹਦੀਆਂ ਸ਼ਰਤਾਂ ਨੇ, ਉਹਨਾਂ ਨੂੰ ਸੌਫਟ ਕੀਤਾ ਜਾ ਰਿਹਾ। ਔਰ ਇਹ ਉਸ ਵੇਲੇ ਕੀਤਾ ਗਿਆ ਜਦੋਂ ਫੈਡਰਲ ਲੈਵਲ ਤੇ ਅਜੇ ਲਿਬਰਲ ਸਰਕਾਰ ਬਣੀ ਹੈ ਤੇ ਉਹਨਾਂ ਨੇ ਸਹੁੰ ਵੀ ਨਹੀਂ ਚੁੱਕੀ, ਤੇ ਇਹ ਉਸੇ ਵੇਲੇ ਇਹ ਜਿਹੜਾ ਲਿਆਉਣਾ ਬਿੱਲ, ਇਹਦੀ ਵਿਰੋਧਤਾ ਕੁਝ Alberta ਦੇ ਅੰਦਰੋਂ ਵੀ ਹੋ ਰਹੀ ਹੈ ਤੇ ਬਾਹਰੋਂ ਹੋਣੀ ਹੋਣੀ ਹੈ। ਅਸਲ ਵਿੱਚ ਡੈਨੀਅਲ ਸਮਿਥ ਨਿਰਾਸ਼ ਨੇ ਕਿ ਉਹਨਾਂ ਨੇ ਕਿਹਾ ਕਿ ਮੈਨੂੰ ਨਿਰਾਸ਼ਤਾ ਹੋਈ ਹੈ ਜੋ ਲਿਬਰਲ ਸਰਕਾਰ ਫੇਰ ਚੁਣੀ ਗਈ ਹੈ, ਕਿਉਂਕਿ Alberta ਨਾਲ ਉਹਨਾਂ ਦਾ ਕੋਈ ਵਿਹਾਰ ਠੀਕ ਨਹੀਂ ਹੈ ਇਤਿਹਾਸਕ ਪੱਧਰ ਤੇ। ਹਾਲਾਂਕਿ ਉਹਨਾਂ ਨੇ ਮੰਗ ਕੀਤੀ ਹੈ ਕਿ ਮਾਰਕ ਕਾਰਨੀ ਹੁਣੀ ਪੁਰਾਣੇ ਸਬੰਧਾਂ ਨੂੰ ਰੀਸੈਟ ਕਰਕੇ ਅੱਗੇ ਵਧਣ ਤੇ Alberta ਨੂੰ ਬਣਦਾ ਮਾਣ ਦੇ ਦੇਣ, ਪਰ ਇਹ ਜਿਹੜਾ ਉਹਨਾਂ ਨੇ ਵੱਖਰਾ ਕੰਮ ਨਾਲ ਦੀ ਨਾਲ ਸ਼ੁਰੂ ਕਰ ਦਿੱਤਾ ਹੈ, ਇਹਦੇ ਬਦਲੇ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਹੋਏ ਨੇ। ਉਹ ਹੈ ਕਿ ਸਿਟੀਜ਼ਨ ਪ੍ਰਪੋਜ਼ਡ ਕਨਸਟੀਟਿਊਸ਼ਨਲ ਰੈਫਰੈਂਡਮ, ਹੁਣ ਇਹਦੇ ਵਿੱਚ ਕੁਝ ਜਿਹੜੀਆਂ ਸ਼ਰਤਾਂ ਹੁੰਦੀਆਂ ਨੇ ਕਿ ਕਿੰਨੇ ਪਰਸੈਂਟ ਲੋਕ ਹੋਣੇ ਚਾਹੀਦੇ ਨੇ, ਉਹਨਾਂ ਸ਼ਰਤਾਂ ਨੂੰ ਸੌਫਟ ਕਰ ਦਿੱਤਾ ਗਿਆ। ਜਨਰਲ ਇਲੈਕਸ਼ਨ ਦੀ ਜਿੰਨੀ ਜਿੰਨੇ ਲੋਕਾਂ ਨੇ ਵੋਟ ਪਾਈ ਹੁੰਦੀ ਹੈ, ਉਹਦੇ ਦਸ ਪਰਸੈਂਟ ਅਗਰ ਲੋਕ ਇਸ ਪਟੀਸ਼ਨ ਤੇ ਸਾਈਨ ਕਰ ਦੇਣ ਤੇ ਰੈਫਰੈਂਡਮ ਕਰਵਾਇਆ ਜਾ ਸਕਦਾ ਹੈ। ਇਹ ਇਸ ਦੀ ਸ਼ਰਤ ਨੂੰ ਸੌਫਟ ਕੀਤਾ ਗਿਆ, ਭਾਵ ਕਿ ਦਸ ਪਰਸੈਂਟ ਤਕਰੀਬਨ ਇੱਕ ਲੱਖ ਪਝੱਤਰ ਹਜ਼ਾਰ ਤੋਂ ਥੋੜ੍ਹਾ ਜਿਹਾ ਜ਼ਿਆਦਾ ਲੋਕ ਜੇ ਸਾਈਨ ਕਰ ਦੇਣ, Alberta ਦੀ ਸੂਬਾਈ ਇਲੈਕਸ਼ਨ ਦੇ ਵਿੱਚ ਜਿਹੜੇ ਜਿੰਨੇ ਵੋਟਰ ਆਏ ਸੀ ਉਹਦਾ ਦਸ ਪਰਸੈਂਟ ਸਿਰਫ, ਤੇ ਇਹਦੇ ਨਾਲ ਸਿਗਨੇਚਰ ਕਲੈਕਸ਼ਨ ਅਗਰ ਹੋ ਜਾਵੇ ਤੇ ਫਿਰ ਰੈਫਰੈਂਡਮ ਸਟਾਰਟ ਕੀਤਾ ਜਾ ਸਕਦਾ ਹੈ। ਤੇ ਪਹਿਲਾਂ ਇਹ ਸੀ ਕਿ ਜਦੋਂ ਇਹ ਸਟਾਰਟ ਕਰਨਾ, ਇਨੀਸ਼ੀਏਟਿਵ ਲੈਣਾ, ਤਿੰਨ ਮਹੀਨਿਆਂ ਦੇ ਅੰਦਰ, ਨੱਬੇ ਦਿਨਾਂ ਦੇ ਅੰਦਰ ਅੰਦਰ ਇਹਨੂੰ ਜਿਹੜਾ ਹੈ ਸਿਗਨੇਚਰ ਇੰਨੇ ਕਰਕੇ ਦੇਣੇ ਨੇ, ਭਾਵ ਦੁੱਗਣੇ ਸੀ ਇਸ ਤੋਂ, ਵੀਹ ਪਰਸੈਂਟ ਸੀ ਤੇ ਹੁਣ ਉਸ ਸ਼ਰਤ ਨੂੰ ਵੀ ਜਿਹੜਾ ਹੈ ਕਿ ਨੱਬੇ ਦਿਨਾਂ ਤੋਂ ਇੱਕ ਸੌ ਵੀਹ ਦਿਨ ਕਰ ਦਿੱਤਾ ਗਿਆ, ਭਾਵ ਚਾਰ ਮਹੀਨੇ ਜਿਹੜੇ ਨੇ ਉਹ ਕਰ ਦਿੱਤਾ ਗਿਆ। ਸੋ ਥ੍ਰੈਸ਼ਹੋਲਡ ਜਿਹੜੇ ਨੇ ਉਹ ਸਾਰੇ ਘਟਾ ਦਿੱਤੇ ਗਏ ਨੇ। ਸੋ ਵੀਹ ਪਰਸੈਂਟ ਤੇ ਤਕਰੀਬਨ ਤੁਸੀਂ ਦੇਖੋ ਕਿੰਨੇ ਸਾਰੇ ਵੋਟਰ ਬਣਨੇ ਨੇ। ਸੋ ਇਹ ਔਰ ਡੈਨੀਅਲ ਸਮਿਥ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਉੱਚਾ ਹੈ, ਇੰਨੇ ਜ਼ਿਆਦਾ ਸਾਈਨ ਵਗੈਰਾ ਇਕੱਠੇ ਕਰਨੇ ਔਖੇ ਨੇ। ਸੋ ਦੋ ਹਜ਼ਾਰ ਬਾਈ ਦੇ ਵਿੱਚ ਇਹ ਥ੍ਰੈਸ਼ਹੋਲਡ ਜਿਹੜਾ ਸੈੱਟ ਕੀਤਾ ਗਿਆ ਸੀ ਤੇ ਇੰਨੇ ਸਾਲਾਂ ਦੇ ਵਿੱਚ ਹੀ ਛੋਟਾ ਲੱਗਣ ਲੱਗ ਪਿਆ। ਉਹਦੇ ਵਿੱਚ ਜਿਹੜਾ ਹੈ ਉਹ ਬਹੁਤ ਸਾਰੇ ਲੋਕ ਸਵਾਲ ਉਠਾ ਰਹੇ ਨੇ। ਤੇ ਇਸ ਵੇਲੇ ਜਿਹੜੀਆਂ ਚੋਣਾਂ ਕੈਨੇਡਾ ਵਿੱਚ ਹੋਈਆਂ, ਉਹਨਾਂ ਤੋਂ ਐਨ ਪਹਿਲਾਂ ਜਿਹੜਾ ਇੱਕ ਸਰਵੇਖਣ ਕਰਵਾਇਆ ਗਿਆ ਸੀ, ਉਹਦੇ ਵਿੱਚ ਦਸਾਂ ਵਿੱਚੋਂ ਤਿੰਨ Alberta ਵਾਸੀ ਕਹਿੰਦੇ ਸੀ ਕਿ ਕੈਨੇਡਾ ਨਾਲੋਂ Alberta ਨੂੰ ਵੱਖ ਹੋ ਜਾਣਾ ਚਾਹੀਦਾ ਜੇ ਲਿਬਰਲ ਪਾਰਟੀ ਇੱਕ ਵਾਰੀ ਹੋਰ ਸਰਕਾਰ ਬਣਾ ਜਾਂਦੀ ਹੈ। ਪਰ ਹੁਣ ਦੇਖਣਾ ਪਵੇਗਾ ਕਿ ਕਿੰਨੇ ਲੋਕ ਜਿਹੜੇ ਨੇ ਉਹ ਸਾਈਨ ਉਹ ਕਰਨ ਲਈ ਤਿਆਰ ਹੁੰਦੇ ਨੇ ਤੇ ਕੀ ਕੋਈ ਬੰਦਾ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਲੈਣ ਨੂੰ ਤਿਆਰ ਹੈ। ਪਹਿਲਾਂ ਵੀ ਇਹ ਹੋ ਚੁੱਕਾ ਤੇ ਸਾਈਨ ਪੂਰੇ ਨਹੀਂ ਸੀ ਹੋਏ। ਜੇ ਉਹ ਸਾਈਨ ਪੂਰੇ ਹੋ ਜਾਂਦੇ ਨੇ ਤਾਂ ਫਿਰ ਰੈਫਰੈਂਡਮ ਹੁੰਦਾ ਹੈ, ਤੇ ਕੀ ਫਿਰ Alberta ਵੱਖ ਹੋਣ ਦੀ ਤਿਆਰੀ ਕਰ ਰਿਹਾ ਜਾਂ ਫੈਡਰਲ ਸਰਕਾਰ ਨੂੰ ਇੱਕ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਤੁਸੀਂ ਭਾਈ ਸਾਡਾ ਖਿਆਲ ਰੱਖੋ, ਨਹੀਂ ਤੇ ਅਸੀਂ ਵੱਖ ਹੋਣ ਦਾ ਵੀ ਸੋਚ ਸਕਦੇ ਹਾਂ ਜੀ।